ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੁਣਿਆ ਸੀ ਮੇਲੇ ਲੱਗਦੇ ਆ ਡੰਗਰਾਂ ਦੇ, ਕੁੱਤਿਆਂ ਦੇ, ਘੋੜਿਆਂ ਦੇ, ਹਨਾ, ਸ਼ੇਰਾਂ ਦੇ, ਪਰ ਆਹ ਨਵਾਂ ਹੀ ਕੰਮ ਹੋ ਗਿਆ ਜਿਹੜਾ ਟੈਂਪੂਆਂ ਵਾਲਾ ਵੀ ਕੰਮ ਸ਼ੁਰੂ ਹੋ ਗਿਆ, ਹਨਾ। ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ। ਇਸ ਧਰਤੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਸਥਾਨ ਆ। ਤੇ ਜਿਹੜਾ ਘੁੜਕਾ ਪਾਰਟੀ ਉੱਥੇ ਆ ਮੇਲਾ ਕਰਾਉਣ ਜਾ ਰਿਹਾ ਨਾ, ਜਿਹੜੇ ਵੀ ਉਹਨਾਂ ਦੇ ਪ੍ਰਬੰਧਕ ਪ੍ਰਬੰਧਕ ਆ, ਉਹਨਾਂ ਨੂੰ ਸਾਡੇ ਵੱਲੋਂ ਬਈ ਬੇਨਤੀ ਬੂਨਤੀ ਨਹੀਂ, ਸਾਡੇ ਵੱਲੋਂ ਸੱਦਾ ਖੁੱਲਾ ਸੱਦਾ ਹੀ ਆ ਵੀ ਜਾਂ ਤੇ ਡਾਂਗੋ ਡਾਂਗੀ ਆ ਜਾਓ ਤੇ ਜਾਂ ਫਿਰ ਭੰਗ ਭੋੜਾ ਇਕੱਠਾ ਕਰਕੇ ਤੇ ਆਪਣਾ ਰਾਹ ਪੈ ਜਾਓ।
ਬਿਲਕੁਲ ਬਿਲਕੁਲ
ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਆ। ਇਹ ਸੂਰਬੀਰ ਬਚਨ ਕੇ ਬਲੀ ਯੋਧਿਆਂ ਨੇ ਇੱਥੇ ਸਿਰ ਵਾਰੇ ਆ ਇਸ ਧਰਤੀ ਵਾਸਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਨੂੰ ਆਜ਼ਾਦ ਕਰਾਉਣ ਵਾਸਤੇ ਨਾ ਜ਼ਾਲਮਾਂ ਦੇ ਸਿਰ ਲਾਏ ਤੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਵੀ ਅਸੀਂ ਉਹਦੇ ਪੋਤਿਆਂ ਜਿਹਨੇ ਸਾਨੂੰ ਮਰਨਾ ਸਿਖਾਇਆ, ਤੇ ਜਿਨ੍ਹਾਂ ਨੂੰ ਮਰਨਾ ਆਉਂਦਾ ਉਹਨਾਂ ਨੂੰ ਝੁਕਣਾ ਨਹੀਂ ਆਉਂਦਾ।
ਬਿਲਕੁਲ
ਇਹ ਕਰਕੇ ਬਾਬਾ ਦੀਪ ਸਿੰਘ ਦੇ ਵਾਰਸ ਅਜੇ ਬੈਠੇ ਆ।
ਬਿਲਕੁਲ
ਤੇ ਨਾਲੇ ਪੰਥ ਬੁੱਢਾ ਦਲ ਸਦਾ ਗੱਜਦਾ ਹੀ ਰਿਹਾ, ਇਹ ਮੁਸੀਬਤਾਂ ਦੇ ਵਿੱਚ ਗੱਜਿਆ ਵਾ।
ਬਿਲਕੁਲ
ਤੇ ਜਦੋਂ ਬੜੇ ਬੜੇ ਇੱਥੇ ਜ਼ਾਲਮ ਚੜ੍ਹ ਕੇ ਆਉਂਦੇ ਨੇ ਨਾ, ਇਹਨਾਂ ਦੀਆਂ ਧੌਣ ਚੋਂ ਕਿੱਲਾ ਕੱਢਦਾ। ਇਹਦੇ ਘੜੁੱਕਿਆਂ ਦੀ ਕਿਹੜੀ ਗੱਲ ਆ? ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਬਈ ਬੰਦੇ ਦੇ ਪੁੱਤਾਂ ਨੂੰ ਆਪਣਾ ਮੇਲਾ ਮੂਲਾ ਜਿਹਾ ਬੰਦ ਕਰ ਦੋ, ਚੰਗੀ ਗੱਲ ਆ। ਨਹੀਂ ਤੇ ਮੈਂ ਹੋਰ ਵੀ ਜਿੰਨੇ ਆਪਣੇ ਸੱਜਣ ਭਰਾ ਮਾਨ ਸਿੰਘ ਜੀ ਜਾ ਰਿਹਾ ਨਾ, ਮੰਡੀ ਦੇ ਵਿੱਚੋਂ ਬੜੇ ਬੜੇ ਖੀਰੇ ਲਿਆਓ ਇਹਨਾਂ ਦੇ, ਮੇਰੇ ਸਾਲਿਆਂ ਦੇ ਪੱਕੇ ਬੰਦ ਕਰਕੇ ਤੋਰੀਏ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਫੇਰ ਨਾ ਆਖਿਓ ਵੀ ਬਈ ਨੁਕਸਾਨ ਕੀਤਾ ਸਾਡਾ। ਤੁਹਾਨੂੰ Punjabi 'ਚ ਇੱਕ ਵਾਰੀ ਦੱਸਤਾ, ਇਹ ਜਿਹੜਾ ਮੇਲਾ ਮੂਲਾ ਜਿਹਾ ਇਹਨੂੰ ਕਿਤੇ ਹੋਰ ਸ਼ਹਿਰ 'ਚ ਲੈ ਜਾਓ, ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦੇ ਨਾਲ ਮੁੜ ਤੋਂ ਜਿਹੜੇ ਸਾਡੇ ਹੱਥ ਮਾਲਾ ਤੇ ਆ ਉਹ ਸਾਡੇ ਸ਼ਸਤਰਾਂ ਤੇ ਨਾ ਜਾਣ।
ਤੇ ਆ ਸ਼ਸਤਰਾਂ ਦੇ ਤਾਂ ਜਾਣ।
ਕਿਉਂਕਿ ਮਾਨ ਸਿੰਘ ਜੀ ਇਹ ਧਾਰ ਧਾਰਾਂ ਤੇ ਲਾ ਕੇ ਰੱਖਦੇ ਆ। ਅਸਲ ਵਿੱਚ ਇਹ ਸੋਚਦੇ ਆ ਵੀ ਮਤਲਬ ਜਿੱਦਾਂ ਬਾਹਰਲੇ ਦੇਸ਼ਾਂ 'ਚ ਉਹਨਾਂ ਨੇ ਕਾਨੂੰਨ ਬਣਾ ਲਿਆ ਕਿ ਉਹ ਜੈਂਡਰ ਜਿਹਾ ਚੇਂਜ ਕਰਾ ਲੈਂਦੇ ਆ ਆਪਣੇ, ਹਨਾ, ਬੰਦੇ ਮੁੰਡੇ। ਇਹ ਇਹਨਾਂ ਨੂੰ ਭੈਣ ਦੇ ਯਾਰਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਸ ਤਰ੍ਹਾਂ ਦੇ ਪੱਗਾਂ ਬੰਨੀਆਂ ਮੇਰੇ ਸਾਲੇ ਘੋੜੇ ਜੇ ਲੰਮੀਆਂ ਲੰਮੀਆਂ ਦਾੜੀਆਂ ਰੱਖੀਆਂ ਕੀ ਕਰਦੇ ਫਿਰਦੇ ਆ, ਸਿੱਖਾਂ ਦੀ ਛਵੀ ਖਰਾਬ ਕਰਨ ਡਏ ਆ। ਇਹ ਨਾਲ ਹੀ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੰਦੇ ਆ ਵੀ ਇਹਨਾਂ ਦਾ ਜਿਹੜਾ ਭੰਗ ਭੋੜਾ ਇਹਨਾਂ ਦਾ ਇਕੱਠਾ ਕਰ ਦਿਓ, ਇਹਦੇ 'ਚ ਭਲਾ ਜੇ। ਫੇਰ ਨਾ ਆਖਿਓ ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ, ਬੁੱਢਾ ਦਲ ਤਿਆਰ ਬਰ ਤਿਆਰ ਬੈਠਾ, ਹੋਰ ਜਥੇਬੰਦੀਆਂ ਜਿੱਥੇ ਆਉਣਗੀਆਂ ਉਹਦੇ ਬਾਬਾ ਮਾਨ ਸਿੰਘ ਜਥੇਬੰਦੀ ਉਹ ਵੀ ਪਹੁੰਚੂਗੀ।
ਬਿਲਕੁਲ।
ਤੇ ਬੁੱਢਾ ਦਲ ਹਮੇਸ਼ਾ ਹੀ ਜਿਹੜਾ ਵਾ ਉਹ ਮਤਲਬ ਤਤਪਰ ਹੀ ਰਿਹਾ ਵਾ। ਅਸੀਂ ਜਿਹੜੇ ਵੀ ਅੱਜ ਤੱਕ ਕਾਰਜ ਕੀਤੇ ਆ, ਪੰਥ ਬੁੱਢਾ ਦਲ ਇੱਕ ਡਾਹ ਕੇ ਖੜਿਆ ਤੇ ਇੱਕ ਡਾਹ ਕੇ ਖੜੂਗਾ। ਹੋਰ ਵੀ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਉਹਨਾਂ ਦਾ ਵੀ ਧੰਨਵਾਦ ਆ। ਤੇ ਬਾਕੀ ਬਈ ਜਿਹੜਾ ਮੇਲਾ ਕਰਾ ਰਿਹਾ ਉਹਨੂੰ ਭੈਣ ਦੇ ਲਕੜੇ ਨੂੰ ਇਹ ਨਹੀਂ ਪਤਾ ਵੀ ਕਿੱਡੀ ਪਵਿੱਤਰ ਧਰਤੀ ਆ, ਹੈ ਵੀ ਕਿਹੜਾ ਕੰਮ ਅਸੀਂ ਕਰਾਉਣ ਦੇ ਸਾਲਿਆ ਕਰਾਉਣਾ ਲੋਕਾਂ ਦੀਆਂ ਤੇ ਗਰੀਬ ਦੀਆਂ ਧੀਆਂ ਭੈਣਾਂ ਦਾ ਰਿਸ਼ਤਾ ਕਰਾਓ, ਉਹਨਾਂ ਦੇ ਵਿਆਹ ਕਰਾਓ, ਕੋਈ ਭਲਾ ਕਰੋ, ਕੋਈ ਰਾਸ਼ਨ ਰੂਸ਼ਨ ਵੰਡੋ ਲੋਕਾਂ ਨੂੰ, ਮੰਡੀ ਲਾਉਣੀ, ਕੋਈ ਚੰਗੇ ਜਾਨਵਰ ਲੈ ਕੇ ਆਓ, ਉਹ ਬਾਹਰੋਂ ਲਿਆਓ, ਉਹਨਾਂ ਨੂੰ ਇੱਥੇ ਸੰਸਾਰ ਦੇ ਲੋਕਾਂ ਨੂੰ ਦੱਸੋ, Punjab ਦੇ ਲੋਕਾਂ ਨੂੰ ਵੀ ਆਹ ਬਾਹਰ ਦੀ ਬਰੀਡ ਆ।
ਧਰਤੀ ਆ, ਬਿਲਕੁਲ। ਵਿਆਹ ਕਰੋ।
ਇਹ ਸਾਲੀ ਕਿੱਥੋਂ ਦੀ ਬਰੀਡ ਆ ਗਈ, ਮੈਨੂੰ ਤਾਂ ਸਮਝ ਨਹੀਂ ਲੱਗਦੀ। Punjab ਦੇ ਵਿੱਚ ਸਰਦਾਰ ਜਿਹੜੇ ਪੁੱਤ ਬਹਾਦਰ ਪੈਦਾ ਹੁੰਦੇ,
ਹੁਣ ਤਾਂ ਬਾਬਾ ਜੀ, ਹੁਣ ਤਾਂ ਅਮਰੀਕਾ ਵਾਲਿਆਂ ਨੇ ਵੀ ਇਹਨਾਂ ਦਾ ਉੱਥੋਂ ਇਹਨਾਂ ਦੀ ਕੈਂਸਲ ਕਰ ਦਿੱਤੀ ਆ।
ਘੁੜਕੇ ਸਾਰੇ ਭਜਾ ਦੇਣੇ ਉਹਨਾਂ ਨੇ ਇਹਨਾਂ ਮੇਰੇ ਸਾਲਿਆਂ।
ਹਾਂਜੀ, ਟਰੰਪ ਨੇ ਇੰਨਾ ਕਰ ਦਿੱਤਾ।
ਹਾਂ
ਚਲੋ ਅਸੀਂ ਇਹ ਨਹੀਂ ਕਹਿੰਦੇ ਹਰ ਇੱਕ ਨੂੰ ਜੀਣ ਦਾ ਹੱਕ ਆ, ਪਰ ਬਾਬਾ ਜੀ ਉਹ ਦਰਬਾਰ ਸਾਹਿਬ ਉੱਥੇ ਸਾਡਾ ਇੱਕ ਪਵਿੱਤਰ ਸਥਾਨ ਆ।
ਹੂੰ
ਅਸੀਂ ਜਿਹੜੇ ਵੀ ਆਪਣੇ ਉੱਥੇ ਪ੍ਰਬੰਧਕ ਲੱਗੇ ਹੋਏ ਨੇ, ਐਸ ਜੀ ਪੀ ਸੀ ਦੇ ਕਮੇਟੀ ਵਾਲੇ ਜੋ ਵੀ ਪ੍ਰਧਾਨ ਨੇ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜੇ ਉਹਨਾਂ ਤੱਕ ਗੱਲ ਨਹੀਂ ਵੀ ਪਹੁੰਚੀ ਤੇ ਉਹ ਇਸ ਮਸਲੇ ਤੇ ਵੀ ਕਹਿਣ। ਬਾਕੀ ਨਹੀਂ ਤਾਂ ਬਾਬਾ ਜੀ ਫੌਜਾਂ ਨੇ ਤਾਂ ਆਪਣੇ ਐਕਸ਼ਨ ਆਪਾਂ ਐਕਸ਼ਨ ਘੱਟ ਤੇ ਆਪਾਂ ਰਿਐਕਸ਼ਨ ਦੇ ਵਿੱਚ ਵੱਧ ਭਰੋਸਾ ਰੱਖਦੇ ਆਂ, ਹਨਾ ਜੀ।
ਲੈਣਾ ਹੀ ਲੈਣਾ। ਆਪਣੀ ਦਵਾਈ ਇਦਾਂ ਦੀ ਹੈ ਵੀ ਜਿਹੜੀ ਖਰਾਬ ਕਰ ਦਿੰਦੀ ਅੰਦਰੋਂ।
ਤੇ ਐਵੇਂ ਬਾਬਾ ਜੀ ਉਹਦੇ ਵਿੱਚ ਸਾਨਾਂ ਦੇ ਮਤਲਬ ਕਿ ਭੇੜ ਹੋਣੇ ਆ। ਇਹ ਸਾਨ ਨਹੀਂ ਹੈਗੇ ਵੀ ਸਾਡੇ ਆਪਣੇ ਬੰਦਿਆਂ ਨੇ ਆਪਸ 'ਚ ਵੱਧ ਕਰਨਾ ਆ ਤੇ ਇਹਨਾਂ ਦਾ ਵੱਧ ਵੱਜਣਾ ਆ। ਅਸੀਂ ਡੀਸੀ ਨੂੰ, ਸੀਪੀ ਨੂੰ, ਇਦਾਂ ਦਾ ਅੰਮ੍ਰਿਤਸਰ ਦੀ ਧਰਤੀ ਤੇ ਕੋਈ ਵੀ ਮੇਲਾ ਨਹੀਂ ਹੋਣਾ ਚਾਹੀਦਾ। ਇਹ ਆਪਾਂ ਕਹਿ ਦਿੱਤਾ ਆ, ਵੀਰ ਹੋਣਾ ਨੇ ਵੀ ਕਹਿ ਦਿੱਤਾ ਆ, ਹੋਰ ਵੀ ਵੀਰ ਜਥੇਬੰਦੀਆਂ ਜਿਹੜੀਆਂ ਬਿਆਨ ਦੇਣ ਡਈਆਂ ਆ। ਜੇ ਅੱਜ ਇੱਕ ਜਗ੍ਹਾ ਹੋਊਗਾ ਤੇ ਹਰ ਜਗ੍ਹਾ ਹੋਊਗਾ।
ਇਹਨਾਂ ਨੇ ਮਾਨ ਸਿੰਘ ਜੀ ਜਿੱਦਾਂ ਨਿਰੰਕਾਰੀਆਂ ਨੇ ਮਤਲਬ ਆਪਣਾ ਚੈਲੰਜ ਕਰਦੇ ਸੀ ਨਾ ਖੁੱਲਾ, ਸਾਨੂੰ ਕਿਹੜਾ ਡੱਕਣ ਵਾਲਾ, ਉਦੋਂ ਤੇਰਾ ਸਿੰਘ ਸ਼ਹੀਦ ਕਰ ਲਏ, ਉਹ ਹੰਕਾਰ ਗਏ ਵੀ ਸਾਨੂੰ ਕੋਈ ਡੱਕਣ ਵਾਲਾ, ਫਿਰ ਗੱਡੀ ਚਾੜਦਾ ਨਾ।
ਚਲੋ ਬਾਬਾ ਜੀ, ਜੇ ਉਦੋਂ ਤੇਰਾਂ ਨੇ ਸ਼ਹੀਦੀ ਦੇ ਦਿੱਤੀ ਸੀ, ਜੇ ਹੁਣ ਆਪਾਂ ਨੂੰ ਤੇਰਾਂ ਸੌ ਨੂੰ ਵੀ ਦੇਣੀ ਪਈ ਆਪਾਂ ਦੇ ਲਾਂਗੇ।
ਹਾਂ, ਉਹ ਮੈਂ ਉਹ ਉਹ ਦੱਸਣਾ ਚਾਹੁੰਦਾ ਵੀ ਜੇ ਤੇਰਾਂ ਨੇ ਸ਼ਹੀਦੀ ਦਿੱਤੀ ਤੇ ਉਹਨਾਂ ਦੇ ਬਾਅਦ ਜਿਹੜਾ ਰੰਗ ਚੜਿਆ, ਫਿਰ ਫੋਟੋਆਂ ਦੇ ਹਾਰ ਪਵਾਏ ਕਿ ਨਹੀਂ ਗੁਰੂ ਕੇ ਖਾਲਸੇ ਨੇ?
ਹਾਂ ਬਿਲਕੁਲ ਬਿਲਕੁਲ ਜੀ।
ਕਾਲ ਇਹ ਕਰਕੇ ਆ ਜਿੰਨੇ ਘੋੜੇ ਘਾੜੇ ਜੇ ਆ, ਇਹਨਾਂ ਨੂੰ ਬੇਨਤੀ ਆ ਭਾਊ ਹੁਣ ਆਪਣੇ ਘਰਾਂ 'ਚ ਪ੍ਰਬੰਧ ਕਰੋ ਆਪਣਾ, Punjab ਦੀ ਨਸਲ ਫਸਲ ਨੂੰ ਵਿਗਾੜੋ ਨਾ।
ਹਾਲ
ਅਸੀਂ ਨਹੀਂ ਕਹਿੰਦੇ ਤੁਹਾਨੂੰ ਵੀ ਤੁਸੀਂ ਆਪਣਾ Punjab ਛੱਡ ਦਿਓ, ਪਰ ਹਰਕਤਾਂ ਸੁਧਾਰੋ ਆਪਣੀਆਂ।
ਆਹ ਤਾਂ ਪਹਿਲੀ ਵਾਰੀ ਸੁਣਿਆ ਇਹੋ ਜਿਹਾ ਮੇਲਾ। ਇਹ ਕਿ
ਅੱਛਾ, ਅ, ਅੰਮ੍ਰਿਤਸਰ ਦੇ ਅ, ਵਿੱਚ ਹੀ ਮੇਲਾ ਕਿਉਂ ਇਹ ਕਰਾਇਆ ਜਾ ਰਿਹਾ? ਗੇ ਮੇਲਾ ਕਿਉਂ ਕਰਾਇਆ ਜਾ ਰਿਹਾ?
ਇਹ
ਇਹ ਤਾਂ ਬਾ-
ਕੋਈ
ਅਣਖ ਸਾਡੀ ਨੂੰ ਵਿਗਾੜਿਆ ਜਾ ਰਿਹਾ ਕਿ
ਬਾਬਾ ਜੀ ਇਹ ਪਰ ਇਹ ਸਾਡਾ ਸਬਰ ਚੈੱਕ ਕਰਦੇ ਪਏ, ਇਹ ਸਬਰ ਚੈੱਕ ਕਰਦੇ ਪਏ ਆ ਵੀ ਬੰਦੇ ਹੈਗੇ ਕਿ ਨਹੀਂ ਹੈਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਬਹੁਤ ਕੁਝ ਹੈਗਾ ਇੱਥੇ।
ਹੂੰ।
ਇਹ ਬਿਨਾਂ ਜੇ ਬਾਬਾ ਜੀ ਇਹ ਉੱਪਰ ਤੱਕ ਇਹ ਇਤਿਹਾਸ ਆ ਸਾਡੇ ਤੇ, ਜਿਹੜਾ ਵੀ ਚੜਿਆ ਬਕਾਇਦਾ ਉਹਨੂੰ ਭਾਜੀ ਸਮੇਤ ਸਾਰਾ ਕੁਝ ਹੀ ਮਿਲਿਆ। ਤੇ ਜਿਹੜਾ ਜਿਹੜਾ ਇਸ ਨੀਲੇ ਬਾਣੇ ਨਾਲ ਅੜਿਆ ਆ, ਉਹਦੀਆਂ ਕੁਲਾਂ ਹੀ ਨਾਸ ਹੋਈਆਂ।
ਉਹੀ ਝੜਿਆ। ਬਿਲਕੁਲ ਜੀ, ਬਿਲਕੁਲ।
ਠੀਕ ਆ ਬਾਬਾ ਜੀ, ਸਿਆਣੇ ਬਣੋ ਤੇ ਆਪਣੇ ਘਰ ਵਿੱਚ ਜਿੱਦਾਂ ਦੇ ਇਦਾਂ ਦੇ ਮੇਲੇ ਕਿਤੇ ਹਾਲ ਹੂਲ ਬੁੱਕ ਕਰਕੇ ਆਪਣਾ ਵੱਖਰਾ ਜੋ ਆਪਣਾ ਮਨੋਰੰਜਨ ਕਰਨਾ ਉਹ ਕਰ ਲਓ, ਪਰ ਹਾਂ ਉੱਥੇ ਨਾ ਕਰਨ।
ਹਾਂਜੀ, ਅੰਮ੍ਰਿਤਸਰ ਦੀ ਧਰਤੀ ਤੇ ਨਾ ਕਰਨਾ ਹਨਾ।
ਅੱਛਾ, ਇਹਦੇ ਵਿੱਚ ਸ- ਅ, ਸਿੱਖ ਭਾਈਚਾਰੇ ਦੇ ਲੋਕ ਬਹੁਤ ਨੇ ਜੋ ਪਗੜੀਧਾਰੀ ਹੈਗੇ ਨੇ।
ਉਹ ਬਾਬਾ ਜੀ ਉਹ ਸਿੱਖ ਨਹੀਂ ਹੈਗੇ, ਗਲਤ ਕਹਿ ਗਏ ਸਾਨੂੰ
ਤੁਹਾਨੂੰ ਇਤਿਹਾਸ ਪੜਿਆ ਨਾ ਤੁਸੀਂ, ਤੇ ਹਰੀ ਸਿੰਘ ਨਲੂਏ ਨੂੰ ਬਾਨੋ ਕੀ ਕਹਿੰਦੀ?
ਬਿਲਕੁਲ।
ਕਹਿੰਦੀ ਸਰਦਾਰਾ ਤੇਰੇ ਵਰਗਾ ਪੁੱਤ ਚਾਹੀਦਾ, ਤੂੰ ਮੇਰੇ ਨਾਲ ਨਿਗਾਹ ਕਰ ਲਾ। ਹਰੀ ਸਿੰਘ ਨਲੂਏ ਨੇ ਕੀ ਆਖਿਆ ਸੀ? ਉਹ ਕਹਿੰਦਾ ਇਹਦਾ ਜਵਾਬ ਅੱਜ ਨਹੀਂ, ਇਹਦਾ ਜਵਾਬ ਕੱਲ ਨੂੰ ਦਊਂਗਾ।
ਵੀ ਮੈਂ ਤੇਰਾ ਹੀ ਨਾ।
ਅਗਲਾ ਦਿਨ ਚੜਿਆ, ਮਖਮਲੀ ਵਿਛਾਉਣੇ ਵਿਛਾਏ ਤੇ ਬਾਨੋ ਬੈਠੀ। ਸਰਦਾਰ ਹਰੀ ਸਿੰਘ ਨਲੂਆ ਆਇਆ, ਚਾਲੀ ਚਾਲੀ ਚੱਕਰ ਸੋਭਾ ਪਾਉਂਦੇ ਮਾਨ ਸਿੰਘ ਜੀ, ਜਿੱਦਾਂ ਤੁਹਾਡੇ ਸੋਭਾ ਪਾਉਂਦੇ ਨਾ, ਇਹਦਾ ਚਾਲੀ ਚਾਲੀ ਚੱਕਰ ਸੋਭਾ ਪਾਉਣ, ਲੰਮਾ ਦਾੜਾ, ਕੁੰਡਲੇ ਮਸ਼ਹਿਰੇ, ਚੌੜੀ ਛਾਤੀ, ਸ਼ਸਤਰਾਂ ਨਾਲ ਤਿਆਰ ਬਰ ਤਿਆਰ ਆਇਆ ਨਾ ਜਦੋਂ ਉਹਨੇ ਬਾਨੋ ਦੀ ਗੋਦ ਚ ਆ ਕੇ ਸਰ ਰੱਖ ਸਿਰ ਰੱਖ ਦਿੱਤਾ। ਉਹ ਇੱਕਦਮ ਤਬਕੀ ਉੱਠ- ਉੱਠੀ, ਕਹਿੰਦੀ ਸਰਦਾਰਾ ਇਹ ਕੀ?
ਉਹ ਕਹਿੰਦਾ ਵੀ ਵੇਖ, ਤੂੰ ਕਹਿੰਦੀ ਆ ਵੀ ਤੇਰੇ ਨਾਲ ਵਿਆਹ ਕਰਾਉਣਾ ਤੇ ਤੇਰੇ ਦਾ ਪੁੱਤ ਚਾਹੀਦਾ। ਉਹ ਕਹਿੰਦਾ ਵਿਆਹ ਮੈਂ ਕਰਾ ਨਹੀਂ ਸਕਦਾ। ਉਹਨੇ ਕਿਹਾ ਕਿਉਂ? ਉਹਨੇ ਕਿਹਾ ਪਹਿਲਾਂ ਹੀ ਹੋਇਆ ਮੇਰਾ, ਮੈਂ ਲਾੜੀ ਮੌਤ ਨਾਲ ਵਿਆਹ ਕਰਾਇਆ, ਠੀਕ ਆ।
ਬਿਲਕੁਲ।
ਉਹ ਕਹਿੰਦਾ ਵੀ ਤੂੰ ਮੇਰੇ ਦਾ ਪੁੱਤ ਭਾਲਦੀ ਆ, ਹਰੀ ਸਿੰਘ ਨਲੂਆ ਹੋਰ ਕੋਈ ਨਹੀਂ, ਇੱਕ ਹੀ ਆ।
ਇੱਕ ਹੀ ਆ,
ਜਾ ਤੂੰ ਅੱਜ ਤੋਂ ਮੇਰੀ ਮਾਂ ਆਈ ਤੇ ਮੈਂ ਤੇਰਾ ਪੁੱਤ ਹੋਇਆ।
ਮੈਂ ਤੇਰਾ ਪੁੱਤ।
ਅਸੀਂ ਉਹਨਾਂ ਦੇ ਵਾਰਸ ਆ, ਸਾਡਾ ਇਤਿਹਾਸ ਆ।
ਗੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਇਹ ਗੱਲ ਬਾਕੀ ਜਿਹੜੀ ਇਹ ਘੋੜਿਆਂ ਵਾਲੀ ਬਰੀਡ ਆ, ਮੈਨੂੰ ਸਮਝ ਨਹੀਂ ਲੱਗਦੀ ਤਾਂ ਕੁੱਤਿਆਂ ਦੀ ਬਰੀਡ ਬਦਲ ਗਈ, ਇਹਨਾਂ ਮੇਰੇ ਸਾਲਿਆਂ ਦੀ ਇਹਨਾਂ ਦੀ ਬਰੀਡ ਬਦਲ ਗਈ ਆ।
ਉਹ ਬਾਬਾ ਜੀ ਸਿੱਖ ਨਹੀਂ ਹੈਗੇ। ਜਿਹੜੇ ਸਿੱਖ ਹੋਣ ਨਾ, ਸਿੱਖ ਦਾ ਮਤਲਬ ਪਤਾ ਕੀ?
ਹਾਂ,
ਹਰ ਟਾਈਮ ਸਿੱਖਣਾ।
ਦੇਖਣਾ
ਸਿੱਖ ਉਹ ਆ, ਇਹਨਾਂ ਨੂੰ ਅਸੀਂ ਸਿੱਖ ਨਹੀਂ ਮੰਨਦੇ, ਇਹ ਭੇਖੀ ਨੇ।
ਬਦਨਾਮ ਕਰਦੇ ਸਿੱਖੀ ਨੂੰ।
ਇਹ ਬਦਨਾਮ ਕਰਨ ਵਾਲੀਆਂ ਕੁਝ ਜਿਹੜੀਆਂ ਏਜੰਸੀਆਂ ਨੇ, ਚਾਹੇ ਜਿੱਦਾਂ ਦੇ ਮਰਜ਼ੀ ਬੰਦੇ ਲਾ ਲਓ, ਇਹ ਉਹ ਨੇ, ਇਹ ਸਿੱਖ ਨਹੀਂ ਹੈਗੇ।
ਜੀ। ਹੂੰ।
ਚਾਹੇ ਉਹ ਕਿਸੇ ਵੀ ਧਰਮ 'ਚ ਹੋ ਸਕਦੇ ਆ। ਤੁਹਾਡੇ 'ਚ ਇਕੱਲੇ ਉੱਥੇ ਸਰਦਾਰ ਹੀ ਥੋੜ੍ਹੀ ਆ, ਉੱਥੇ ਤਾਂ ਮੋਨੇ ਵੀ ਬਹੁਤ ਨੇ।
ਹੂੰ।
ਇਸ ਕਰਕੇ ਸਾਰੇ ਵੀਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਇਕੱਲੇ ਸਿੱਖਾਂ ਨੂੰ ਹੀ ਨਹੀਂ, ਆਪਣੇ ਸਾਰੇ ਬੰਦਿਆਂ ਨੂੰ ਇਹ ਗੱਲ ਚਾਹੀਦੀ ਆ ਵੀ ਆਪਾਂ ਆਪਣੇ ਬੱਚਿਆਂ ਨੂੰ ਕੀ ਦਿਖਾਣਾ ਉੱਥੇ।
ਹੂੰ ਕੀ ਵਿਖਾਉਣਾ,
ਹਰ ਸ਼ਹਿਰ ਦੇ ਵਿੱਚ ਗੇ ਮੇਲਾ ਲੱਗਿਆ ਕਰੂ, ਫਿਰ ਫੇਰ ਤਾਂ ਆਪਾਂ ਇਹੀ ਕੰਮਾਂ 'ਚ ਰਹਿ ਗਏ।
ਹੂੰ।
ਬਿਲਕੁਲ।
ਕੋਈ ਉੱਥੇ ਪਾਠਸ਼ਾਲਾ ਕਰਾਉਣ ਲੱਗੇ ਆ, ਕੀ ਉੱਥੇ ਇਤਿਹਾਸ ਸੁਣਾਉਣ ਲੱਗੇ ਆ ਵੀ ਜਿਹੜਾ ਇਦਾਂ ਦਾ ਮੇਲੇ ਨੂੰ ਇਹ ਪਰਮਿਸ਼ਨ ਦੇ ਰਹੇ ਆ? ਐਵੇਂ ਬਾਬਾ ਜੀ ਸਾਡੇ ਸਬਰ ਨਾ ਪਰਖੋ, ਠੀਕ ਆ ਜੀ। ਬਾਬਿਆਂ ਨੇ ਜਿੱਦਾਂ ਕਿਹਾ, ਬਾਅਦ ਚ ਐਵੇਂ ਕਲੇਸ਼ ਹੀ ਹੋਣੇ ਆ ਤੇ ਬੰਦੇ ਵੱਢ ਹੋਣੇ ਆ। ਫਿਰ ਇਹਨਾਂ ਨੇ ਕਹਿਣਾ ਨਿਹੰਗ ਸਿੰਘਾਂ ਨੇ ਆਹ ਕਰਤਾ ਤੇ ਨਿਹੰਗ ਸਿੰਘਾਂ ਨੇ ਇਹ ਕਰਤਾ।
ਹੂੰ। ਹੂੰ।
ਇਹਨੂੰ ਚੰਗਾ ਪ੍ਰਸ਼ਾਸਨ ਦਾ ਆਪਣਾ ਫਰਜ਼ ਆ, ਡੀਸੀ ਸਾਹਿਬ ਦਾ, ਇਹਨਾਂ ਨੂੰ ਕੋਈ ਇਦਾਂ ਦੀ ਪਰਮਿਸ਼ਨ ਨਾ ਦਿੱਤੀ ਜਾਵੇ ਮੇਲੇ ਦੀ।
ਹੂੰ।
ਬਾਬਾ ਜੀ ਕਿਤੇ ਹੋਰ ਜਾ ਕੇ ਆਪਣੇ ਸਾਡੇ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ ਉਹ, ਬਾਬੇ ਦੀਪ ਸਿੰਘ ਜੀ ਹੁਣਾਂ ਦੇ ਘਰ ਨੇ, ਸਾਡੇ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ ਉੱਥੇ।
ਹੂੰ
ਬਾਬਾ ਜੀ ਪੂਰੇ ਛੇ ਦਿਨ ਬਾਬਾ ਜੀ ਇੱਕ ਪਾਸੇ ਫੌਜ ਤੇ ਇੱਕ ਪਾਸੇ ਸਿੰਘਾਂ ਨੇ ਮੁਕਾਬਲੇ ਕੀਤੇ ਆ ਛੇ ਦਿਨ।
ਬਿਲਕੁਲ ਬਿਲਕੁਲ।
ਇੱਕ ਦੇਸ਼ ਦੀ ਆਰਮੀ ਦੇ ਨਾਲ ਬਾਬਾ ਜੀ ਫੌਜ ਦੀ ਲੜਾਈ ਹੋਈ ਆ, ਛੇ ਦਿਨ ਯੁੱਧ ਚੱਲਿਆ ਆ।
ਹਾਂ, ਛੇ ਲੱਖ ਆਰਮੀ ਦਾ।
ਇਹਦਾ ਮਤਲਬ ਸਮਝਦੇ ਤੁਸੀਂ? ਬਾਬਾ ਜੀ ਸਿੱਖ ਇਦਾਂ ਦੇ ਨੇ ਬਾਬਾ ਜੀ, ਵੱਡੀ ਵੱਡੀ ਚੀਜ਼ ਨੂੰ ਥੰਮ ਲਾ ਲੈਂਦੇ ਆ।
ਹੂੰ
ਸਾਡੇ ਐਵੇਂ ਨਾ ਸਬਰ ਪਰਖੋ ਬਾਬਾ ਜੀ। ਅਸੀਂ ਕਿਸੇ ਨੂੰ ਅਸੀਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦੇ। ਅੱਜ ਤੱਕ ਕਿਸੇ ਵੀ ਸਾਡੇ ਜਥੇਬੰਦੀ ਨੇ ਕਿਸੇ ਨੂੰ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ, ਪਰ ਪਤਾ ਨਹੀਂ ਕਿਉਂ ਸਾਡੇ ਤੇ ਕਿਉਂ ਇਦਾਂ ਦੇ ਟਾਰਗੇਟ ਹੋ ਰਹੇ ਨੇ ਜਾਂ ਕੋਈ ਵੀ ਗੱਲ ਆ। ਹੁਣ ਮੇਰੀ ਗੱਲ ਸੁਣੋ ਬਾਬਾ ਜੀ, ਇੱਕ ਬਚਨ ਆ ਐਡਾ ਵੱਡਾ, ਹਰਿਦੁਆਰ ਕਿੰਨਾ ਕੁ ਏਰੀਆ ਆ ਬਾਬਾ ਜੀ, ਉਹਦੇ ਲਾਗੇ ਲਾਗੇ ਕੋਈ ਨਸ਼ੇ ਵਾਲੀ ਚੀਜ਼ ਨਹੀਂ ਮਿਲਦੀ।
ਹਾਂਜੀ ਹਾਂਜੀ
ਤੇ ਅਜੂਬਿਆਂ ਦੇ ਵਿੱਚੋਂ ਸੱਤਾਂ ਅਜੂਬਿਆਂ ਚੋਂ ਇੱਕ ਅਜੂਬਾ ਬਾਬਾ ਜੀ ਦਰਬਾਰ ਸਾਹਿਬ ਵੀ ਆ, ਠੀਕ ਆ ਜੀ।
ਬਿਲਕੁਲ।
ਅੱਜ ਤੱਕ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਦਰਬਾਰ ਸਾਹਿਬ ਦੇ ਲਾਗੇ ਨਸ਼ਾ ਨਹੀਂ ਵਿਕਣਾ ਚਾਹੀਦਾ।
ਸ਼ਰਾਬ ਉੱਥੇ ਵਿਕਦੀ।
ਇਹਨੇ ਇਹਨੇ ਆਪਣੇ ਰੈਵਨਿਊ ਨੂੰ ਬਾਬਾ ਜੀ ਘਰ ਘਰ ਇਹਨਾਂ ਨੇ ਸਰਕਾਰ ਨੇ ਬਾਬਾ ਜੀ ਠੇਕੇ ਖੋਲ ਦਿੱਤੇ ਆ। ਦੇਖੋ ਮਸਜਿਦ ਮੰਦਰਾਂ ਦੇ ਲਾਗੇ ਠੇਕੇ ਖੁੱਲ ਗਏ ਆ।
ਬਿਲਕੁਲ।
ਬਾਬਾ ਜੀ ਕੋਈ ਬੋਲਦਾ ਹੀ ਨਹੀਂ ਹੈਗਾ। ਕੀ ਆਪਣੇ ਬੱਚੇ ਬਾਬਾ ਜੀ ਮੈਨੂੰ ਤਾਂ ਬੀੜੀਆਂ ਪੀਂਦੇ ਜਾਂ ਕੋਈ ਖੋਖੇ ਤੇ ਹੀ ਦੇਖਦੇ, ਸਾਨੂੰ ਆਪਣੇ ਬੱਚੇ ਦੇਖਦੇ ਆ ਇਹ Punjab ਦੇ। ਫੇਰ ਲੋਕਾਂ ਨੇ ਕਹਿਣਾ ਵੀ ਸਾਰੀ ਜਵਾਨੀ ਬਾਹਰ ਚਲੀ ਗਈ, ਜਾਣੀ ਆ ਯਾਰ ਜਦ ਸਾਡੀ ਸੁਣਦਾ ਨਹੀਂ ਕੋਈ ਇੱਥੇ।
ਹੂੰ ਬਿਲਕੁਲ।
ਇਦਾਂ ਦੀਆਂ ਸਰਕਾਰਾਂ ਤੋਂ ਬਾਬਾ ਜੀ ਸਾਨੂੰ ਕੁਝ ਨਹੀਂ ਚਾਹੀਦਾ, ਨਾ ਅਸੀਂ ਇਹਨਾਂ ਕੋਲ ਅੱਜ ਤੱਕ ਪਹਿਲਾਂ ਵੀ ਮੰਗਿਆ ਸਰਕਾਰ ਤੋਂ ਤੇ ਨਾ ਹੁਣ ਵੀ ਮੰਗਦੇ ਆ।
ਬਿਲਕੁਲ ਜੀ ਬਿਲਕੁਲ।
ਆਪਣੀ ਵਿਵਸਥਾ ਜੇ ਇਹਨਾਂ ਕੋਲ ਚੱਲਦੀ ਆ ਠੀਕ ਆ, ਨਹੀਂ ਚੱਲਦੀ ਤਾਂ ਸਾਨੂੰ ਦੇਣ, ਅਸੀਂ ਆਪੇ ਚਲਾ ਲਾਂਗੇ।
ਹਾਂ, ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੇਖੋ, ਅਸੀਂ ਨਹੀਂ ਚਾਹੁੰਦੇ ਕਿ ਅੰਮ੍ਰਿਤਸਰ ਦਾ ਕੋਈ ਮਾਹੌਲ ਖਰਾਬ ਹੋਵੇ ਜਾਂ ਕੋਈ ਖੂਨ ਖਰਾਬਾ ਹੋਵੇ।
ਬਿਲਕੁਲ
ਅਸੀਂ ਪ੍ਰੇਮ ਸਹਿਤ ਹੀ ਬੇਨਤੀ ਕਰਦੇ ਹਾਂ ਤੁਹਾਨੂੰ ਵੀ ਇਹ ਪ੍ਰੋਗਰਾਮ ਜਿਹੜਾ ਰੱਦ ਕੀਤਾ ਜਾਵੇ। ਇਹਨਾਂ ਨੂੰ ਕੰਜਰਾਂ ਨੂੰ ਕੱਢੋ ਉੱਥੋਂ, ਇਹਨਾਂ ਕੋਲ ਹੋਰ ਕਿਤੇ ਚੱਲ ਜਾਣਾ, ਦਫਾ ਹੋਣ, ਲੇਕਿਨ ਸਾਡੇ ਉਸ ਘਰ ਦੇ ਵਿੱਚ ਨਾ ਇਹ ਕੰਮ ਕਰਨ, ਕਿਉਂਕਿ ਦਸ ਲੱਖ ਦਾ ਮੁਕਾਬਲਾ ਉੱਥੇ ਤਿੰਨ ਦੋ ਢਾਈ ਸੌ ਨੇ ਕੀਤਾ ਇਹ, ਠੀਕ ਆ।
ਬਿਲਕੁਲ।
ਇੱਕ ਲੱਖ ਤੇਤੀ ਹਜ਼ਾਰ ਅੰਦਰ ਨੂੰ ਚੜ੍ਹ ਕੇ ਗਏ, ਅਗਲਿਆਂ ਦਾਣਿਆਂ ਨੂੰ ਭੁੰਨ ਕੇ ਰੱਖਦੇ ਇਹ। ਤੇ ਇਹ ਮਤ ਸੋਚੋ ਵੀ Punjab ਦੇ ਵਿੱਚ ਲੋਕ ਸੁੱਤੇ ਆ, ਲੋਕ ਜਾਗਦੇ ਵੀ ਬੜੇ ਆ।
ਜਾਗਦੇ ਆ।
ਅੱਛਾ, ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਐਂਡ ਉਸ ਤੋਂ ਬਾਅਦ ਇੱਕ ਚੀਜ਼ ਫੈਲਾਈ ਜਾ ਰਹੀ ਹੈ ਕਿ ਬਈ ਆਜ਼ਾਦੀ ਸਾਡੀ ਵੀ ਹੈਗੀ ਹੈ ਤੇ ਇਸ ਆਜ਼ਾਦੀ ਨੂੰ ਸਾਨੂੰ ਮਾਨਣ ਦਿਓ।
ਆਜ਼ਾਦੀ ਇਹਨਾਂ ਮੇਰਿਆਂ ਸਾਲਿਆਂ ਨੇ ਕਿਹੜਾ ਜੰਗ ਲੜਿਆ?
ਆਜ਼ਾਦੀ ਕੀ ਆ ਉੱਦਾਂ ਬਾਬਾ ਜੀ? ਆਜ਼ਾਦੀ ਕੀ ਆ ਇੱਥੇ? ਕਾਹਦੀ ਆਜ਼ਾਦੀ ਆ?
ਕਹਿੰਦੇ ਸਾਨੂੰ ਜੀਣ ਦਾ ਹੱਕ ਹੈ।
ਅੱਛਾ ਜੀ, ਕੱਲਾ ਇਹਨਾਂ ਤੱਕ ਹੀ ਹੱਕ ਆ? ਹੱਕ ਤਾਂ ਇਹ ਵੀ ਆ ਜਿਹੜਾ ਬੰਦਾ ਆਪਣੀ ਸਜ਼ਾ ਭੁਗਤ ਕੇ ਸਜ਼ਾ ਭੁਗਤ ਲਈ ਉਹ ਬੰਦਾ ਬਾਹਰ ਆਵੇ। ਤੇ ਸਾਡੇ ਅੱਜ ਤੱਕ ਬੰਦੇ ਕਿਉਂ ਨਹੀਂ ਛੱਡੇ ਇਹਨਾਂ ਨੇ?
ਹਾਂ, ਬੰਦੀ ਸਿੰਘ ਰਿਹਾ ਨਹੀਂ ਹੋਏ।
ਕਾਹਦੀ ਆਜ਼ਾਦੀ ਆ? ਦੱਸੋ ਮੈਨੂੰ ਬਾਬਾ ਜੀ, ਤੁਸੀਂ ਸਵਾਲ ਕੀਤਾ।
ਉਹ ਕਹਿੰਦੇ ਕਿ ਆਜ਼ਾਦੀ ਹੈ ਵੀ ਅਸੀਂ ਚਾਹੇ ਟਰਾਂਸਜੈਂਡਰ ਹੈ।
ਇਹਨਾਂ ਤੇ ਆਜ਼ਾਦੀ ਲਾਗੂ ਹੁੰਦੀ ਆ, ਸਾਡੇ ਤੇ ਨਹੀਂ ਲਾਗੂ ਹੁੰਦੀ ਬਾਬਾ ਜੀ।
ਇਹ ਜਦੋਂ ਟੱਕ ਲੱਗੇ ਨਾ, ਆਪਣੇ ਆਪ ਆਜ਼ਾਦੀਆਂ ਇਹਨਾਂ ਦੀਆਂ ਮੁੱਕ ਜਾਣੀਆਂ ਫਿਰ।
ਹਾਂ ਉਹ ਬਾਬਾ ਜੀ ਐਵੇਂ ਅਸੀਂ ਕੋਈ ਬਾਬਾ ਜੀ ਸ਼ੋਰ ਸ਼ਰਾਬਾ ਨਹੀਂ ਚਾਹੁੰਦੇ। ਤੁਹਾਡੇ ਥਰੂ ਚਾਹੇ ਤੁਸੀਂ ਇਹਨਾਂ ਨੂੰ ਪਰਸਨਲ ਮੈਸੇਜ ਕਰ ਦਿਓ ਡੀਸੀ ਸਾਹਿਬ ਨੂੰ, ਠੀਕ ਹੈ ਜੀ। ਤੁਹਾਡਾ ਤੁਸੀਂ ਇੱਕ ਜਰੀਆ ਆ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਬਾਬਾ ਜੀ, ਅਸੀਂ ਆਪਣਾ ਨਾਮ ਸਿਮਰਨ ਵੀ ਕਰਨਾ ਹੁੰਦਾ ਵੀ ਉੱਥੇ ਬਾਬਾ ਜੀ ਜਾ ਕੇ ਅਸੀਂ ਐਵੇਂ ਲਾਲਾ ਲਾਲਾ ਇਹਨਾਂ ਦੀਆਂ ਲਾਈਨਾਂ 'ਚ ਲੱਗੀਏ।
ਬਿਲਕੁਲ ਜੀ।
ਬਾਬਾ ਜੀ ਇਹਨਾਂ ਤੱਕ ਸੁਨੇਹਾ ਪਹੁੰਚਾ ਦਿਓ, ਸਾਨੂੰ ਨਹੀਂ ਇਦਾਂ ਦੇ ਮੇਲੇ ਸ਼ੋਭਾ ਦਿੰਦੇ, ਨਾਲੇ ਸਾਡੇ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਆ ਉਹ। ਅਸੀਂ ਬਾਬਾ ਜੀ ਉੱਥੇ ਖੂਨ ਡੁੱਲਾ ਆ ਸ਼ਹੀਦਾਂ ਦਾ,
ਦੁਬਾਰਾ ਨਾ ਡੋਲਣਾ ਪੈ ਜੇ।
ਠੀਕ ਹੈ ਨਾ ਬਾਬਾ ਜੀ? ਇਹ ਕੋਈ ਮੇਲਾ ਜਾਂ ਗੇ ਮੇਲਾ ਦੱਸੋ ਯਾਰ ਬਾਬਾ ਜੀ, ਤੁਸੀਂ ਸਿਆਣੇ ਆ। ਆਪਣੇ ਬੱਚਿਆਂ ਨੂੰ ਇਹ ਸੇਧ ਦੇਣ, ਡੀਸੀ ਸਾਹਿਬ ਨੇ ਲੈ ਕੇ ਜਾਣੇ ਆ ਜਾਂ ਏਡੀਸੀ ਸਾਹਿਬ ਨੇ ਜਾਂ ਸੀਪੀ ਸਾਹਿਬ ਨੇ ਇਹ ਚੀਜ਼ਾਂ ਦਿਖਾਣੀਆਂ। ਬਾਬਾ ਜੀ ਆਪਣੇ ਵਰਗੇ ਹੀ ਪਰਿਵਾਰ ਸਮਝੋ, ਭਗਵੰਤ ਮਾਨ ਵੀ ਸਮਝੇ ਬਾਬਾ ਜੀ, ਜਿਹੜਾ ਜਿਹਦਾ ਰਾਜਾ ਵਧੀਆ ਹੋਵੇ ਨਾ ਉਹਦੇ ਨਾਲ ਪ੍ਰਜਾ ਖੁਸ਼ ਹੁੰਦੀ ਆ,
ਹੂੰ ਕੁਛ ਨਹੀਂ।
ਠੀਕ ਆ ਜੀ। ਪ੍ਰਜਾ ਦੇ ਨਾਲ ਰਾਜਾ ਹੁੰਦਾ ਆ, ਨਾ ਕਿ ਰਾਜੇ ਨਾਲ ਪ੍ਰਜਾ ਹੁੰਦੀ ਆ,
ਬਿਲਕੁਲ।
ਠੀਕ ਹੈ ਨਾ।
ਠੀਕ ਹੈ,
ਬਾਕੀ ਗੱਲਾਂ ਜੇ ਇਹਨਾਂ ਨੂੰ ਪਤਾ ਨਾ, ਇਹ ਵੀ ਗੱਲ ਪਾਸ਼ੋ ਉਹਨਾਂ ਨੂੰ ਹੋਣੀ ਚਾਹੀਦੀ ਪਤਾ।
ਠੀਕ ਹੈ।
ਉਹਨਾਂ ਨੂੰ ਇਹ ਦੱਸ ਦਿਓ ਵੀ ਭਾਈ ਵੇਖੋ, ਜੇ ਮੁੜ ਕੇ ਨਿਹੰਗ ਸਿੰਘ ਆ ਗਏ ਤਾਂ ਖੜਾਕ ਹੋ ਜਾਣਾ ਵੱਡਾ, ਤੇ ਫੇਰ ਤੁਸੀਂ ਕਹਿਣਾ ਵੀ ਅਸੀਂ ਇਹਨੇ ਇਹਨੂੰ ਚੰਗਾ ਨਾ ਮੇਲਾ ਕਰਾਉਂਦੇ ਤੇ ਵਧੀਆ ਗੱਲ ਸੀ।
ਬਿਲਕੁਲ।
ਤੇ ਜਿਹੜੇ ਬੰਦੇ ਨੇ ਸਾਰਾ ਪ੍ਰੋਗਰਾਮ ਲਿਖਿਆ ਉਹਦੇ ਤੱਕ ਵੀਡੀਓ ਜ਼ਰੂਰ ਪਹੁੰਚਾਓ ਵੀ ਭਾਊ ਜੇ ਤੈਨੂੰ ਬਾਹਲਾ ਸ਼ੌਂਕ ਆ ਤੂੰ ਆਪਣੇ ਘਰ ਲੈ ਜਾ ਇਹਨਾਂ ਨੂੰ, ਕੱਲੇ ਕੱਲੇ ਨੂੰ ਵਿਖਾ, ਆਪਣੀ ਧੀ ਨੂੰ, ਪੁੱਤ ਨੂੰ ਵਿਖਾਈ ਜਾ, ਇਹ ਨਹੀਂ ਡੱਕਦੇ ਤੈਨੂੰ।
ਬਿਲਕੁਲ। ਨਾਲੇ ਇਦਾਂ ਦਾ ਪ੍ਰਚਾਰ ਨਾ ਕਰੋ। ਜੇ ਕੁਝ ਕਰਨਾ ਵੀ ਹੈ ਨਾ ਤੇ ਆਪਣਾ ਕੋਈ ਹਾਲ ਹੂਲ ਬੁੱਕ ਕਰਕੇ ਜੋ ਆਪਣਾ ਗੰਦ ਘੋਲਣਾ ਨਾ ਕਿਸੇ ਜਾ ਕੇ ਕਿਤੇ ਹੋਰ ਘੋਲ ਲੈਣ, ਕਿਤੇ ਰੱਬ ਦੀਆਂ ਇਹਨਾਂ ਨੇ ਭੇਟਾਂ ਨਹੀਂ ਗਾਣੀਆਂ।
ਹਾਂ ਬਿਲਕੁਲ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।